ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਦਿੱਲੀ ਦੀ ਧਰਤੀ ਤੋਂ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਪੰਥ ਨੂੰ ਹੁਕਮ ਕੀਤਾ ਸੀ, ਬਾਬਾ ਬਸੇ ਗ੍ਰਾਮ ਬਕਾਲੇ, ਆਪਣੀ ਸੰਗਤ ਆਪ ਸੰਭਾਲੇ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਕਿਉਂਕਿ ਉਦੋਂ ਬਾਬੇ ਬਕਾਲੇ ਸੀ ਤੇ ਉਹ ਰਿਸ਼ਤੇ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਬਾਬਾ ਜੀ ਲੱਗਦੇ ਸੀ, ਦਾਦਾ ਜੀ ਲੱਗਦੇ ਸੀ। ਤੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਬਚਨ ਬੜਾ ਸਪਸ਼ਟ ਸੀ ਵੀ ਹੁਣ ਜਿਹੜੀ ਗੁਰਿਆਈ ਆ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਤੀ ਆ, ਪਰ ਉਸ ਵੇਲੇ ਵੀ ਜਿਹੜੇ ਦੰਭੀ ਤੇ ਪਖੰਡੀ ਲੋਕ ਆ, ਇਹਨਾਂ ਨੇ ਆਪਣੀਆਂ ਇੱਥੇ ਅਲੱਗ ਗੱਦੀਆਂ ਲਾ ਲਈਆਂ ਸੀ। ਤੇ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਨੇ ਅਰਦਾਸ ਕੀਤੀ ਸੀ ਜਦੋਂ ਉਹਨਾਂ ਦਾ ਬੇੜਾ ਡੁੱਬਦਾ ਸੀ, ਉਹ ਆਪਣੀ ਅਰਦਾਸ ਦੇ ਮੁਤਾਬਕ ਭੇਟਾ ਅਰਪਣ ਕਰਨ ਆਏ ਗੁਰੂ ਪਾਤਸ਼ਾਹ ਜੀ ਨੂੰ। ਤਾਂ ਉੱਥੇ ਬਾਹਰ ਬਹੁਤ ਬੈਠੇ ਸੀ, ਉਹਨਾਂ ਨੇ ਪੰਜ ਪੰਜ ਮੋਹਰਾਂ ਰੱਖੀਆਂ, ਉਹ ਬੜੇ ਉਹਨਾਂ ਨੂੰ ਖੁਸ਼ੀਆਂ ਦਿੰਦੇ ਸੀ। ਪਰ ਉਹ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਗਏ ਤੇ ਗੁਰੂ ਸਾਹਿਬ ਨੇ ਆਖਿਆ ਸੀ ਭਈ ਇਹ ਪੂਰੀ ਭੇਟਾ ਨਹੀਂ ਆ, ਤੇ ਪੂਰੀ ਭੇਟਾ ਨਾ ਹੋਣ ਕਰਕੇ ਤੁਸੀਂ ਪੂਰੀ ਭੇਟਾ ਰੱਖੋ। ਤਾਂ ਉਦੋਂ ਫੇਰ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਇਸੇ ਧਰਤੀ ਤੇ ਕੋਠੇ ਚੜ੍ਹ ਤੇ ਹੋਕਾ ਦਿੱਤਾ ਸੀ, ਲਾਧੋ ਰੇ ਲਾਧੋ ਰੇ ਸਾਚਾ ਗੁਰੂ ਲਾਧੋ ਰੇ। ਤੋ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪ੍ਰਗਟ ਹੋਏ ਆ ਫੇਰ ਤੋਂ, ਤੇ ਉਹਦੇ ਤੋਂ ਬਾਅਦ ਉਹਨਾਂ ਨੇ ਹਿੰਦੁਸਤਾਨ ਦਾ ਭ੍ਰਮਣ ਕੀਤਾ। ਔਰੰਗਜ਼ੇਬ ਜਿਹੜਾ ਸੀ ਉਹ ਬਹੁਤ ਜ਼ਿਆਦਾ ਜ਼ੁਲਮ ਕਰਦਾ ਸੀ, ਤਿਲਕ ਜੰਜੂ ਲਾਹ ਰਿਹਾ ਸੀ ਉਦੋਂ। ਤਾਂ ਗੁਰੂ ਪਾਤਸ਼ਾਹ ਜੀ ਨੇ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ। ਅੱਜ ਮੈਂ ਮਹਿਸੂਸ ਕਰਦਾ ਹਾਂ ਵੀ ਅੱਜ ਜਦੋਂ ਕੁਛ ਇੱਦਾਂ ਦੀਆਂ ਗੱਲਾਂ ਆਉਂਦੀਆਂ ਸਾਹਮਣੇ ਵੀ ਕਈ ਥਾਵਾਂ ਦੇ ਉੱਤੇ ਸਿੱਖਾਂ ਦੇ ਕਕਾਰ ਲੁਹਾਏ ਜਾਂਦੇ ਆ, ਕੜੇ ਲੁਹਾਏ ਜਾਂਦੇ ਆ, ਤਾਂ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਆਪਾਂ ਸ਼ਹੀਦੀ ਦਿਹਾੜਾ ਮਨਾਉਣਾ, ਹੁਣ ਸ਼ਤਾਬਦੀ ਮਨਾਉਣੀ ਆ, ਤਾਂ ਉਦੋਂ ਦੇਸ਼ ਦੇ ਹਾਕਮਾਂ ਨੂੰ ਇਹ ਨਿਸ਼ਚਿਤ ਕਰਨਾ ਚਾਹੀਦਾ ਕਿ ਜਿਹੜੇ ਸਿੱਖਾਂ ਦਾ ਗੁਰੂ, ਨੌਵਾਂ ਗੁਰੂ ਤਿਲਕ ਤੇ ਜੰਜੂ ਤੇ ਧਾਰਮਿਕ ਇਹਨਾਂ ਦੀ ਚਿੰਨ੍ਹਾਂ ਦੀ ਰਾਖੀ ਲਈ ਸ਼ਹਾਦਤ ਦੇ ਗਿਆ, ਉਸ ਗੁਰੂ ਸਾਹਿਬ ਦੇ ਜਿਹੜੇ ਸਿੱਖ ਵਾ ਉਹਨਾਂ ਨੂੰ ਵੀ ਆਪਣੇ ਪੰਜ ਕਕਾਰ ਧਾਰਨ ਕਰਨ ਦੀ ਇੱਥੇ ਖੁੱਲ੍ਹ ਆ ਔਰ ਸੰਵਿਧਾਨਕ ਸਾਨੂੰ ਰਾਈਟ ਆ। ਇਹ ਇਸ ਮੁਲਕ ਦੇ ਅੰਦਰ ਕੋਈ ਵੀ ਕਰਦਾ, ਸਾਡੇ ਕੜੇ ਲੁਹਾਉਂਦਾ ਜਾਂ ਕਿਰਪਾਨਾਂ ਲੁਹਾਉਂਦਾ, ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਕੜਿਆਂ ਵਾਲਿਆਂ ਤੇ ਕਿਰਪਾਨਾਂ ਵਾਲਿਆਂ ਨੇ ਇਹ ਮੁਲਕ ਆਜ਼ਾਦ ਕਰਵਾਇਆ ਤੇ ਇਹ ਆਜ਼ਾਦੀ ਦਾ ਨਿੱਘ ਮਾਣਦੇ ਆ। ਤੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਅੱਜ ਦਾ ਦਿਨ ਵੀ ਜਾਂ ਅਗਲੀ ਸ਼ਤਾਬਦੀ ਮਨਾਉਂਦਿਆਂ ਵੀ ਸਾਨੂੰ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਵੀ ਹਰੇਕ ਨੂੰ ਆਪਣੇ ਧਰਮ ਦੇ ਮੁਤਾਬਕ ਚਿੰਨ੍ਹ ਪਾਉਣ ਦੀ, ਬੋਲਣ ਦੀ, ਚੱਲਣ ਦੀ ਆਜ਼ਾਦੀ ਆ। ਨਾਲ ਹੀ ਇੱਥੋਂ ਪਾਤਸ਼ਾਹ ਨੇ ਸੱਚਾ ਗੁਰੂ ਪ੍ਰਗਟ ਕੀਤਾ। ਅੱਜ ਇੱਥੇ ਵੀ ਬੜੇ ਦੰਭੀ ਪਖੰਡੀ ਮਾਝੇ ਦੇ ਵਿੱਚ ਝੂਠੇ ਚਮਤਕਾਰਾਂ ਵਾਲੇ ਵੀ ਹੈਗੇ ਆ, ਉਹਦੇ ਤੋਂ ਸੰਗਤਾਂ ਨੇ ਸੁਚੇਤ ਰਹਿਣਾ, ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਬਾਕੀ ਆਪੋ ਆਪਣੇ ਧਰਮ ਦੇ ਮੁਤਾਬਕ ਆਪਣੇ ਇਸ਼ਟ ਦੀ ਪੂਜਾ ਜਿਹੜੀ ਉਹ ਕਰਦੇ ਆ।
ਸਿੰਘ ਸਾਹਿਬ, ਅਨੇਕਾਂ ਤੋਂ ਮੰਗ ਪੱਤਰ ਦਿੱਤੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਤੇ, 7 ਮੈਂਬਰੀ ਕਮੇਟੀ ਤੋਂ ਜਿਹੜੀ 5 ਮੈਂਬਰੀ ਕਮੇਟੀ ਬਣੀ ਔਰ ਬਿਨਾਂ ਪ੍ਰਵਾਨਗੀ ਲਿਆ ਭਰਤੀ 6 ਮਹੀਨੇ ਸਮਾਂ ਸੀ, 8 ਮਹੀਨੇ ਹੋ ਚੁੱਕੇ ਹੈ, ਔਰ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਆਪ ਨੂੰ ਇੱਕ ਤਿਆਗ ਦਿਖਾਇਆ ਕਿ ਮੈਂ ਹੁਣ ਪ੍ਰਧਾਨ ਨਹੀਂ ਬਣਨਾ, ਮਤਲਬ ਪ੍ਰਧਾਨ ਦੀ ਦੌੜ ਤੋਂ ਪਾਸੇ ਹੋਣ ਦੀ ਗੱਲ ਕੀਤੀ ਹੈ।
ਪ੍ਰਧਾਨ ਸਾਹਿਬ ਨੇ ਬੇਨਤੀ ਕੀਤੀ ਹੈ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ, ਜੇ ਮੈਨੂੰ ਨਹੀਂ ਪਤਾ ਇਦਾਂ ਕੀਤਾ ਜਾਂ ਨਹੀਂ ਕੀਤਾ, ਪਰ ਮੈਂ ਸਮਝਦਾ ਵੀ ਜੇ ਐਵੇਂ ਕੀਤਾ ਤੇ ਬੜੀ ਚੰਗੀ ਗੱਲ ਆ, ਕਿਉਂਕਿ ਉਹ ਉਸ ਦਿਨ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਸ਼ਾਮਲ ਸੀ 2 ਦਸੰਬਰ ਨੂੰ। ਇਸ ਕਰਕੇ ਜੇ ਉਹ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਆ ਵੀ ਮੈਂ ਹੀ ਤੇ ਸ਼ਾਮਲ ਆ ਤੇ ਮੈਂ ਹੀ ਫਿਰ ਅੱਗੇ ਕੋਈ ਇਦਾਂ ਨਾ ਕਰਾਂ ਜਾਂ ਮੁਖੀ ਨਾ ਬਣਾ ਤੇ ਚੰਗੀ ਗੱਲ ਆ। ਜੇ ਉਹਨਾਂ ਨੇ ਇਦਾਂ ਕੀਤਾ ਤੇ ਚੰਗੀ ਗੱਲ ਆ। ਬਾਕੀ ਉਹਨਾਂ ਦਾ ਇੰਟਰਨਲ ਮਾਮਲਾ, ਇਹਦੇ ਸੰਬੰਧੀ ਆਪਾਂ 6 ਦਸੰਬਰ ਨੂੰ ਜਿਹੜਾ ਹੁਕਮਨਾਮਾ ਉਹ ਜਾਰੀ ਕਰ ਚੁੱਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।